ਕੋਈ ਸਵਾਲ ਸੂਲ ਕਰਨਾ ਕਿ ਕੀ? ਅੱਜ ਖਾਲਸਾ ਜੀ ਦਾ ਸਾਜਨਾ ਦਿਵਸ ਦੇ ਸੰਬੰਧ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਮੈਮੋਰੀਅਲ ਚੈਰੀਟੇਬਲ ਟਰਸਟ ਵੱਲੋਂ ਸੰਗਤਾਂ ਦੇ ਹੁਕਮ ਦੇ ਮੁਤਾਬਕ ਜੋ ਸੰਗਤਾਂ ਨਾਲ ਬਾਡੀ ਬਣਨ ਸਮੇਂ ਪ੍ਰੋਮਿਸ ਕੀਤਾ ਸੀ, ਉਹਦੇ ਤਹਿਤ ਹੀ ਅੱਜ ਤਕਰੀਬਨ ਸਾਢੇ ਨੌ ਸੌ ਗਜ ਜਗ੍ਹਾ ਵਿੱਚ ਬਾਬਾ ਦੀਪ ਸਿੰਘ ਦੇ ਨਾਮ ਤੇ ਜੋ ਹਸਪਤਾਲ ਜਿਹੜਾ ਸ਼ੁਰੂ ਕੀਤਾ ਜਾ ਰਿਹਾ, ਉਸ ਦੇ ਵਿੱਚ ਸਭ ਤੋਂ ਪਹਿਲੇ ਸੁਸਾਇਟੀ ਨੇ ਇੱਕ ਕਾਰਜ ਆਰੰਭਣ ਕਰਨ ਜਾ ਰਹੇ ਆ ਵੀ ਜਿਹੜੀਆਂ ਦਵਾਈਆਂ ਦੀ ਸ਼ਾਪ ਜਿਹੜੀ ਆ ਇੱਕ ਉਹ ਖੋਲ੍ਹੀ ਜਾ ਰਹੀ ਆ, ਬਾਬਾ ਦੀਪ ਸਿੰਘ ਡਰੱਗ ਸਟੋਰ, ਜਿਹਦੇ ਵਿੱਚ ਜੋ ਰੇਟ ਸਾਨੂੰ ਮਾਰਕੀਟ 'ਚੋਂ ਦਵਾਈਆਂ ਹੋਣੀਆਂ ਨੇ ਉਹੀ ਲੋੜਵੰਦਾਂ ਨੂੰ ਇੱਥੋਂ ਮਿਲਣਗੀਆਂ। ਇੱਕ ਡੈਂਟਲ ਜਿਹੜੀ ਆ ਚੇਅਰ ਉਹ ਸਥਾਪਿਤ ਕਰਨ ਜਾ ਰਹੇ ਆ, ਇੱਕ ਆਈ ਚੇਅਰ ਜਿਹੜੀ ਆ ਫਿਲਹਾਲ ਉਹ ਸਥਾਪਿਤ ਕਰਨ ਜਾ ਰਹੇ ਆ। ਇਸ ਤੋਂ ਬਾਅਦ ਜਿਹੜਾ ਅਗਲਾ ਪੜਾਅ ਹੋਏਗਾ ਉਹ ਫਿਰ ਸਮੇਂ-ਸਮੇਂ ਨਾਲ ਜਿਹੜਾ ਉਹ ਸੰਗਤਾਂ ਦੇ ਹੁਕਮ ਦੇ ਮੁਤਾਬਕ ਜਿਸ ਤਰ੍ਹਾਂ ਜਿਸ ਤਰ੍ਹਾਂ ਸੰਗਤਾਂ ਸਹਿਯੋਗ ਦੇਣਗੀਆਂ ਉਸ ਨੂੰ ਅੱਗੇ ਨਿਰੰਤਰ ਤੁਰਿਆ ਜਾਏਗਾ। ਤੋ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਮੈਮੋਰੀਅਲ ਚੈਰੀਟੇਬਲ ਟਰਸਟ ਵੱਲੋਂ ਹਾਂ ਅੱਜ ਤੋਂ ਨੀਂਹ ਪੱਥਰ ਰੱਖਿਆ ਗਿਆ।
ਅੱਜ ਤੋਂ ਨੀਂਹ ਪੱਥਰ
ਤੋ ਜਲਦੀ ਹੀ ਜਿਹੜੇ ਇਹ ਯੂਨਿਟ ਜਿਹੜੇ ਆ ਦੰਦਾਂ ਦਾ, ਅੱਖਾਂ ਦਾ ਅਤੇ ਜਿਹੜੀ ਦਵਾਈਆਂ ਦੀ ਸ਼ੌਪ ਆ ਉਹ ਜਿਹੜੀ ਆ ਲੋਕਾਂ ਵਾਸਤੇ ਉਹਨੂੰ ਸਹੂਲਤ ਜਿਹੜੀ ਆ ਸ਼ੁਰੂ ਕਰਤੀ ਜਾਵੇਗੀ।
ਵਿਸਾਖੀ ਦੇ ਦਿਨ ਤੋਂ ਸ਼ੁਭ ਸ਼ੁਰੂਆਤ ਕੀਤੀ ਗਈ, ਇਹਦਾ ਟੱਕ ਲਗਾਇਆ ਗਿਆ ਹੈ। ਇੱਥੇ ਡਰੱਗ ਸਟੋਰ ਮਿਲੇਗਾ, ਡਰੱਗ ਸਟੋਰ ਤੋਂ ਭਾਏ ਭਾਏ ਦਵਾਈਆਂ ਮਿਲਣਗੀਆਂ, ਬਾਕੀ ਦੰਦਾਂ ਦਾ ਇਲਾਜ ਹੋਏਗਾ, ਅੱਖਾਂ ਦਾ ਇਲਾਜ ਹੋਏਗਾ, ਬਹੁਤ ਸਸਤੇ ਭਾਅ ਵਿੱਚ ਹੋਏਗਾ, ਬਿਲਕੁਲ ਰੇਟ ਟੂ ਡੇਟ ਹੋਏਗਾ ਤੇ ਮਾ- ਅਹ ਸੰਗਤਾਂ ਦਾ ਸਹਿਯੋਗ ਦੇ ਨਾਲ ਹੀ ਸਭ ਕੁਝ ਹੋ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬਾਬਾ ਦੀਪ ਸਿੰਘ ਤੋਂ ਅੱਜ ਇੱਥੇ ਅਸੀਂ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਚੈਰੀਟੇਬਲ ਹਸਪੀਟਲ ਖੋਲ੍ਹਣ ਜਾ ਰਹੇ ਹਾਂ, ਜਿਹਦੇ ਵਿੱਚ ਅੱਖਾਂ ਦਾ ਇਲਾਜ, ਦੰਦਾਂ ਦਾ ਇਲਾਜ ਅਤੇ ਮੈਡੀਕਲ ਸ਼ੋਪ ਖੋਲ੍ਹੀ ਜਾਏਗੀ, ਜੋ ਰੇਟ ਟੂ ਰੇਟ ਸੰਗਤਾਂ ਨੂੰ ਦਵਾਈਆਂ ਪ੍ਰੋਵਾਈਡ ਕਰਾਏਗੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।